ਹਿਮਾਚਲ ਪ੍ਰਦੇਸ਼ ਦੇ paonta_sahib ਦੇ ਵਿੱਚ ਬੀਜੇਪੀ ਆਗੂਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਸੀ, ਪਰ ਬੀਜੇਪੀ ਦੇ ਪ੍ਰਦਰਸ਼ਨ ਤੇ ਸਿੱਖ ਭਾਈਚਾਰਾ ਭੜਕ ਗਿਆ। ਭਾਜਪਾ ਦੇ ਆਗੂਆਂ ਨੇ paonta_sahib 'ਚ ਪ੍ਰਦਰਸ਼ਨ ਦੌਰਾਨ ਚੀਮਾ ਕੀਮਾ ਨਹੀਂ ਚੱਲਣਗੇ ਦੇ ਨਾਅਰੇ ਲਗਾਏ। ਇਸ ਦਾ ਅਸਰ ਸਿੱਖ ਭਾਈਚਾਰੇ ਤੇ ਸਾਫ਼ ਵੇਖਣ ਨੂੰ ਮਿਲਿਆ। ਸਿੱਖ ਭਾਈਚਾਰੇ ਦੀ ਪ੍ਰਤੀਕਿਰਿਆ ਆਉਣ ਤੋਂ ਬਾਅਦ ਸਾਬਕਾ ਮੁੱਖ ਮੰਤਰੀ ਤੇ ਵਿਰੋਧੀ ਧਿਰ ਦੇ ਨੇਤਾ ਜੈਰਾਮ ਠਾਕੁਰ ਤੇ ਭਾਜਪਾ ਸੂਬਾ ਪ੍ਰਧਾਨ ਰਾਜੀਵ ਬਿੰਦਲ ਨੇ ਆਪਣੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਆ ਕੇ ਸਫਾਈ ਦਿੱਤੀ ਹੈ। ਜੈਰਾਮ ਠਾਕੁਰ ਨੇ ਲਿਖਿਆ, ਮੈਂ ਅੱਜ paonta_sahib 'ਚ ਆਯੋਜਿਤ ਜਨਸਭਾ 'ਚ ਕਿਸੇ ਵੀ ਭਾਈਚਾਰੇ ਵਿਸ਼ੇਸ਼ ਦੇ ਬਾਰੇ ਕੋਈ ਟਿੱਪਣੀ ਨਹੀਂ ਕੀਤੀ। ਮੇਰੀ ਗੁਰੂ ਗੋਬਿੰਦ ਸਿੰਘ ਪ੍ਰਤੀ ਸ਼ਰਧਾ ਹੈ ਤੇ ਸਿੱਖ ਧਰਮ ਲਈ ਬਹੁਤ ਸਤਿਕਾਰ ਹੈ। ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣ ਦਾ ਮੇਰਾ ਇਰਾਦਾ ਨਹੀਂ ਹੈ। ਮੇਰੀ ਗੱਲ ਨੂੰ ਗਲਤ ਤਰੀਕੇ ਨਾਲ ਨਾ ਲਿਆ ਜਾਵੇ। ਉੱਥੇ ਹੀ ਰਾਜੀਵ ਬਿੰਦਲ ਨੇ ਲਿਖਿਆ, ਅੱਜ paonta_sahib ਦੀ ਜਨਸਭਾ 'ਚ ਮੇਰੇ ਵੱਲੋਂ ਨਾ ਤਾਂ ਸਿੱਖ ਸ਼ਬਦ ਦਾ ਇਸਤੇਮਾਲ ਕੀਤਾ ਗਿਆ ਤੇ ਨਾ ਹੀ ਕੋਈ ਟਿੱਪਣੀ ਕੀਤੀ ਗਈ। ਸਿੱਖ ਧਰਮ ਗੁਰੂ, ਸਿੱਖ ਮਰਿਆਦਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਤੀ ਮੈਂ ਹਮੇਸ਼ਾ ਸਮਰਪਿਤ ਰਿਹਾ ਹਾਂ ਤੇ ਸ਼ਰਧਾ ਰੱਖਦਾ ਹਾਂ। ਦੱਸੀਏ ਕਿ ਭਾਜਪਾ ਦੀ ਜਨਸਭਾ ਦੌਰਾਨ ਚੀਮਾ ਕੀਮਾ ਨਹੀਂ ਚੱਲਣਗੇ ਦਾ ਨਾਅਰਾ ਕਥਿਤ ਤੌਰ ਤੇ paonta_sahib ਦੇ ਐਸਡੀਐਮ ਗੁਰਜਿੰਤ ਸਿੰਘ ਚੀਮਾ ਦੇ ਖਿਲਾਫ ਲਗਾਇਆ ਗਿਆ। ਇਸ ਤੋਂ ਬਾਅਦ ਸਿੱਖ ਭਾਈਚਾਰੇ ਦੇ paonta_sahib Gurdwara ਪਹੁੰਚ ਕੇ ਉਹਨਾਂ ਦੇ ਵੱਲੋਂ ਤਿੱਖੀ ਪ੍ਰਤੀਕਿਰਿਆ ਦਿੱਤੀ ਗਈ। ਇਸੇ ਦੇ ਨਾਲ ਚੇਤਾਵਨੀ ਇਹ ਵੀ ਦਿੱਤੀ ਗਈ ਸੀ ਕਿ ਜੇਕਰ ਜੈਰਾਮ ਠਾਕੁਰ ਤੇ ਭਾਜਪਾ ਵਰਕਰ ਸਿੱਖ ਭਾਈਚਾਰੇ ਦੀ ਵੱਡੀ ਕੌਮ ਦਾ ਅਪਮਾਨ ਕਰਨ ਦੇ ਲਈ ਮੁਆਫੀ ਨਹੀਂ ਮੰਗਣਗੇ ਤਾਂ ਸਿੱਖ ਭਾਈਚਾਰਾ ਚੁੱਪ ਨਹੀਂ ਬੈਠੇਗਾ। ਦੱਸੀਏ ਕਿ paonta_sahib ਦੇ ਮਾਜਰਾ ਖੇਤਰ ਦੇ ਵਿੱਚ ਇਹ ਹਾਲਾਤ ਉਸ ਸਮੇਂ ਜ਼ਿਆਦਾ ਖਰਾਬ ਹੋ ਗਏ ਸਨ ਜਦੋਂ ਡੇਢ ਹਫ਼ਤੇ ਪਹਿਲਾਂ ਹਿੰਦੂ ਨਾਬਾਲਗ ਲੜਕੀ ਨੂੰ ਭਜਾ ਕੇ ਲੈ ਕੇ ਜਾਣ ਦਾ ਇਲਜ਼ਾਮ ਵਿਸ਼ੇਸ਼ ਭਾਈਚਾਰੇ ਤੇ ਲੋਕਾਂ ਤੇ ਲੱਗਿਆ ਸੀ। ਇਸ ਤੋਂ ਬਾਅਦ ਕੁੜੀ ਦੇ ਪਰਿਵਾਰ ਵਾਲਿਆਂ ਨੇ paonta_sahib ਦੇ ਮਾਜਰਾ ਥਾਣੇ 'ਚ ਐਫ ਆਈ ਆਰ ਦਰਜ ਕਰਵਾਈ ਸੀ। ਪੁਲਿਸ ਨੇ ਭਾਲ ਕੀਤੀ ਪਰ ਇੱਕ ਹਫ਼ਤੇ ਤੱਕ ਕੁਝ ਪਤਾ ਨਹੀਂ ਲੱਗਿਆ। ਇਸ ਤੋਂ ਬਾਅਦ ਤੇਰਾਂ ਜੂਨ ਨੂੰ ਸਥਾਨਕ ਵਿਧਾਇਕ ਸੁਖਰਾਮ ਚੌਧਰੀ ਤੇ ਰਾਜੀਵ ਬਿੰਦਲ ਦੀ ਮੌਜੂਦਗੀ 'ਚ ਲੋਕਾਂ ਨੇ ਪ੍ਰਦਰਸ਼ਨ ਕੀਤਾ। ਇਸੇ ਦੌਰਾਨ ਪ੍ਰਦਰਸ਼ਨ ਕਰਨ ਵਾਲਿਆਂ ਨੇ ਉਸ ਮੁੰਡੇ ਦੇ ਘਰ ਤੇ ਪਥਰਾਅ ਕੀਤਾ ਜਿਸ ਤੇ ਕੁੜੀ ਨੂੰ ਭਜਾ ਕੇ ਲੈ ਕੇ ਜਾਣ ਦਾ ਇਲਜ਼ਾਮ ਲੱਗਾ ਸੀ, ਜਿਸ ਦੌਰਾਨ ਇੱਕ ਏਐਸਆਈ ਸਣੇ ਸੱਤ ਲੋਕ ਜ਼ਖਮੀ ਹੋ ਗਏ ਸਨ। ਪੁਲਿਸ ਤੇ ਪ੍ਰਦਰਸ਼ਨ ਕਰਨ ਵਾਲਿਆਂ ਦੇ ਵਿੱਚ ਹਲਕੀ ਝੜਪ ਵੀ ਹੋਈ ਸੀ। ਉਸੇ ਦੌਰਾਨ ਐਸਡੀਐਮ ਗੁਰਜਿੰਤ ਸਿੰਘ ਚੀਮਾ ਦੇ ਹੱਥ ਦੇ ਵਿੱਚ ਡੰਡਾ ਵੀ ਵੇਖਿਆ ਗਿਆ ਸੀ। ਇਸ ਤੋਂ ਬਾਅਦ ਤੇਰਾਂ ਜੂਨ ਦੀ ਰਾਤ ਨੂੰ ਪੁਲਿਸ ਨੇ ਰਾਜੀਵ ਬਿੰਦਲ ਤੇ paonta_sahib ਦੇ ਵਿਧਾਇਕ ਖਿਲਾਫ ਮਾਮਲਾ ਦਰਜ ਕੀਤਾ, ਕਿਉਂਕਿ ਪਥਰਾਅ ਦੀ ਘਟਨਾ 'ਚ ਕਈ ਲੋਕ ਜ਼ਖਮੀ ਹੋ ਗਏ ਸਨ। ਚੌਦਾਂ ਜੂਨ ਨੂੰ ਕੁੜੀ ਨੂੰ ਬਰਾਮਦ ਕੀਤਾ ਗਿਆ। ਕੁੜੀ ਨੇ ਬਿਆਨ ਦਿੱਤਾ ਕਿ ਉਸ ਨੂੰ ਜ਼ਬਰਦਸਤੀ ਨਹੀਂ ਭਜਾਇਆ ਗਿਆ ਸੀ, ਉਹ ਖੁਦ ਦੀ ਮਰਜ਼ੀ ਨਾਲ ਗਈ ਸੀ। ਇਸ ਤੋਂ ਬਾਅਦ ਭਾਜਪਾ ਆਗੂਆਂ ਨੇ paonta_sahib 'ਚ ਐਫ ਆਈ ਆਰ ਦੇ ਵਿਰੋਧ 'ਚ ਪ੍ਰਦਰਸ਼ਨ ਕੀਤਾ। ਇਸੇ ਦੌਰਾਨ ਹੀ ਚੀਮਾ ਕੀਮਾ ਨਹੀਂ ਚੱਲਣਗੇ ਦੇ ਕਥਿਤ ਤੌਰ ਤੇ ਨਾਅਰੇ ਲਗਾਏ ਗਏ ਸੀ, ਪਰ ਸਿੱਖ ਭਾਈਚਾਰੇ ਦੇ ਵੱਲੋਂ ਸਾਫ਼ ਤੌਰ ਤੇ ਸਿੱਖ ਲੋਕਾਂ ਤੋਂ ਮੁਆਫੀ ਮੰਗਣ ਦੀ ਅਪੀਲ ਕੀਤੀ ਗਈ ਸੀ। ਨਾਲ ਹੀ ਕਿਹਾ ਗਿਆ ਸੀ ਕਿ ਜੇਕਰ ਮੁਆਫੀ ਨਹੀਂ ਮੰਗਣਗੇ ਤਾਂ ਹੋਰ ਵੀ ਵੱਡਾ ਪ੍ਰਦਰਸ਼ਨ ਸਿੱਖਾਂ ਦੇ ਵੱਲੋਂ ਉਲੀਕਿਆ ਜਾਵੇਗਾ। ਉਸ ਤੋਂ ਪਹਿਲਾਂ ਹੀ ਜੈਰਾਮ ਠਾਕੁਰ ਦੇ ਵੱਲੋਂ ਤੇ ਬਿੰਦਲ ਦੇ ਵੱਲੋਂ ਸੋਸ਼ਲ ਮੀਡੀਆ ਅਕਾਊਂਟ ਤੇ ਆ ਕੇ ਸਫਾਈ ਦਿੱਤੀ ਗਈ ਹੈ।